ਸਰਕਾਰ ਤੇਰੇ ਕੰਮ ਨਿਕੰਮੇ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਸਟੋਰ ਵਾਲੇ ਸਾਥੀ ਬਹਾਲ ਕਰੋ।
ਅੱਜ ਅਸੀਂ Muktsar ਸਟੋਰ ਦਾ ਇੱਕ ਮਸਲਾ ਬੜਾ ਗੰਭੀਰ ਹੈ ਇੱਥੋਂ ਦਾ, ਜਿਹਦੇ ਸਬੰਧ ਵਿੱਚ ਅਸੀਂ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਧਰਨਾ ਦਿੱਤਾ ਗਿਆ ਹੈ। ਇੱਥੇ ਇੱਕ ਦੂਸਰੇ ਮਹੀਨੇ ਸੈਂਟਰ ਸਟੋਰ ਵੱਲੋਂ ਕਾਰਵਾਈ ਕੀਤੀ ਗਈ ਤੇ ਇੱਕ ਇੱਥੇ ਸਮਾਨ ਦੀ ਖੁਰਦ-ਬੁਰਦ ਜਿਹੜੀ ਹੋਈ ਹੈ, ਉਹਦੇ ਤੇ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀਗੀ। ਉਸ ਐਫ ਆਈ ਆਰ ਦੇ ਜਿਹੜੀ ਰਿਪੋਰਟ ਹੈ ਗਿਆਰ੍ਹਵੇਂ ਮਹੀਨੇ ਪੇਸ਼ ਹੋਈ ਹੈ ਤੇ ਉਹਦੇ ਵਿੱਚ ਸਾਫ਼-ਸਾਫ਼ ਇੱਕ ਜ਼ਾਹਿਰ ਕੀਤਾ ਗਿਆ ਹੈ ਵੀ ਆਹ ਆਹ ਬੰਦੇ ਜ਼ਿੰਮੇਵਾਰ ਆ ਤੇ ਗੁਨੇਗਾਰ ਹੈ ਜਿਹੜੇ ਇਸ ਐਫ ਆਈ ਆਰ ਦੇ ਵਿੱਚ ਆਉਂਦੇ ਆ। ਪਰੰਤੂ ਸਾਡੇ ਕੁਝ ਸਾਥੀ ਜਿਹੜੇ ਇੱਥੇ ਸਮਾਨ ਦੀ ਢੋਆ ਢਵਾਈ ਦੇ ਵਿੱਚ ਠੇਕੇਦਾਰ ਵੱਲੋਂ ਰੱਖੇ ਗਏ ਸੀ ਕੰਪਨੀ ਵੱਲੋਂ, ਤੇ ਉਹਨਾਂ ਨੂੰ ਇੱਕ ਠੇਕੇਦਾਰ ਅੱਜ ਚਿੱਠੀ ਕੱਢਦਾ ਹੈ ਵੀ ਇਹਨਾਂ ਨੂੰ ਨੋਟਿਸ ਦਿੱਤਾ ਜਾਂਦਾ ਵੀ ਤੁਹਾਨੂੰ ਇੱਕ ਮਹੀਨੇ ਦੇ ਵਿੱਚ ਆਪਣੀਆਂ ਡਿਊਟੀਆਂ ਤੋਂ ਫਾਰਗ ਕੀਤਾ ਜਾਂਦਾ ਹੈ, ਜੋ ਕਿ ਸਰਾਸਰ ਧੱਕਾ। ਜਿਹੜੀ ਇੱਕ ਸੈਂਟਰ ਸਟੋਰ ਵੱਲੋਂ ਕਮੇਟੀ ਬਣਾਈ ਗਈ ਹੈ ਮੈਨੇਜਮੈਂਟ ਦੀ, ਉਹਦੇ ਵਿੱਚ ਵੀ ਸਾਫ਼ ਲਿਖਿਆ ਗਿਆ ਵੀ ਜਿਹੜੇ ਇਹ ਬੰਦੇ ਹੈਗੇ ਆ ਜਿਹੜੇ ਐਫ ਆਈ ਆਰ ਦੇ ਵਿੱਚ ਸ਼ਾਮਲ ਹੀ ਨਹੀਂ ਗੇ ਤੇ ਉਹਨਾਂ ਦੀਆਂ ਬਦਲੀਆਂ ਕੀਤੀਆਂ ਜਾਣ। ਕਿਤੇ ਇਹ ਲਫ਼ਜ਼ ਨਹੀਂ ਲਿਖਿਆ ਗਿਆ ਉਹਨਾਂ ਦੀ ਇੱਕ ਰਿਪੋਰਟ ਦੇ ਵਿੱਚ ਵੀ ਇਹਨਾਂ ਨੂੰ ਨੌਕਰੀਆਂ ਤੋਂ ਫਾਰਗ ਕੀਤਾ ਜਾਵੇ। ਪਰੰਤੂ ਜਿਹੜਾ ਠੇਕੇਦਾਰ ਆ ਉਹਦੇ ਵੱਲੋਂ ਇੱਕ ਲੈਟਰ ਕੱਢੀ ਜਾ ਰਹੀ ਹੈ ਵੀ ਇਹਨਾਂ ਨੂੰ ਇੱਕ ਮਹੀਨੇ ਦਾ ਨੋਟਿਸ ਦੇ ਕੇ ਦਸੰਬਰ ਦੇ ਮਹੀਨੇ ਵਿੱਚ ਨੌਕਰੀਆਂ ਤੋਂ ਫਾਰਗ ਕੀਤਾ ਜਾ ਰਿਹਾ, ਜਿਹੜਾ ਕਿ ਠੇਕੇਦਾਰ ਵੱਲੋਂ ਸਰਾਸਰ ਧੱਕਾ ਹੈਗਾ। ਤੇ ਇੱਥੋਂ ਦੀ ਜਿਹੜੀ ਮੈਨੇਜਮੈਂਟ ਹੈਗੀ ਆ, ਉਹਨਾਂ ਨਾਲ ਅਸੀਂ ਵਾਰਤਾਲਾਪ ਕੀਤੀ ਐ ਇਸ ਮੈਟਰ ਤੇ। ਉਹ ਕਹਿੰਦੇ ਜੀ ਅਸੀਂ ਸਾਡੇ ਵੱਲੋਂ ਤਾਂ ਇਹ ਕਾਰਵਾਈ ਕੀ ਕੀਤੀ ਨਹੀਂ ਜਾ ਰਹੀ, ਇਹਦਾ ਠੇਕੇਦਾਰ ਵੱਲੋਂ ਨੋਟਿਸ ਦਿੱਤਾ ਜਾ ਰਿਹਾ। ਤੇ ਸਾਡੀ ਇਸ ਜਥੇਬੰਦੀ ਵੱਲੋਂ ਇੱਕ ਬੇਨਤੀ ਹੈਗੀ ਹੈ ਵੀ ਇਹ ਜਿਹੜਾ ਮਸਲਾ ਹੈਗਾ ਇਹਨੂੰ ਵਿਚਾਰਿਆ ਜਾਵੇ, ਤੇ ਨਹੀਂ ਤਾਂ ਇਦੋਂ ਵੱਡੇ ਜਿਹੜੇ ਸੰਘਰਸ਼ ਅਸੀਂ ਦਿੱਤੇ ਜਾਣਗੇ ਤੇ ਇਸ ਕਾਮਿਆਂ ਨੂੰ ਅਸੀਂ ਬਹਾਲ ਕਰ ਬਿਨਾਂ ਇੱਥੋਂ ਧਰਨਾ ਨਹੀਂ ਚੱਕਾਂਗੇ।
ਯੂਨੀਅਨ ਤੇ ਅਸੀਂ ਘੱਟੋ ਘੱਟ ਅੱਠ ਦਸ ਸਾਲ ਤੋਂ ਇ- ਇੱਥੇ ਕੰਮ ਕਰਦੇ ਆ ਰਹੇ ਹਾਂ ਤੇ ਸਾਨੂੰ ਇੱਕ ਮਹੀਨਾ ਪਹਿਲਾਂ ਇੱਕ ਨੋਟਿਸ ਦਿੱਤਾ ਗਿਆ ਵੀ ਕਹਿੰਦੇ ਤੁਹਾਨੂੰ ਅਸੀਂ ਤੁਹਾਡੀ ਜਗ੍ਹਾ ਬੰਦੇ ਹੋਰ ਰੱਖਣੇ ਸਾਡੇ ਠੇਕੇਦਾਰ ਵੱਲੋਂ। ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੋ ਇੱਥੇ ਕਾਰਵਾਈ ਪਹਿਲਾਂ ਹੋਈ ਸੀ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਇੱਕ ਅਫਸਰ ਨੇ ਸਮਾਨ ਦੀ ਖੁਰਦਬੁਰਦ ਕੀਤੀ ਆ ਤੇ ਉਹਦੇ ਵਿੱਚ ਕੋਈ ਸਾਡਾ ਦੋਸ਼ ਨਹੀਂ ਗਾ। ਆਹ ਸਾਡੇ ਕੋਲ ਐਫ ਆਈ ਆਰ ਦੀਆਂ ਸਭ ਕਾਪੀਆਂ, ਇਹਦੇ ਵਿੱਚ ਸਾਡਾ ਕਿਤੇ ਕੋਈ ਨਾਂ ਨਹੀਂ ਤੇ ਸਾਨੂੰ ਐਵੇਂ ਕੱਢਿਆ ਜਾ ਰਿਹਾ ਜੀ।